ਮੱਝ HF ਗਾਈਆਂ ਵਾਂਗੂ। ਦੇਖੋ ਤੁਸੀਂ, ਘਰ ਦੀ ਮੱਝ ਆ ਗਈ, ਪੂਰੀ ਡਬਲ ਆ ਗਈ। ਡਿਟੇਲ ਆਪਾਂ ਬਾਈ ਤੋਂ ਲੈਣਾ। ਥਣ ਹਵਾਨਾ ਦੇਖੋ ਯਾਰ ਇਧਰੋਂ ਸਾਈਡ ਤੋਂ, ਬਾ ਕਮਾਲ ਹੀ ਆ ਹਨਾ। ਤੋਂ ਅੱਜ ਆਪਾਂ ਪਹੁੰਚਿਆ ਰਾਮਪੁਰਾ ਪਸ਼ੂ ਮੰਡੀ ਤੇ, ਜਿਹੜੀ ਕਿ ਮਹੀਨੇ 'ਚ ਇੱਕ ਵਾਰੀ ਲੱਗਦੀ ਹੈ, 1 ਤਰੀਕ ਨੂੰ, 1/10/2024 ਨੂੰ ਮੰਡੀ ਕਵਰ ਕਰਨ ਪਹੁੰਚਿਆ। ਤੁਹਾਨੂੰ ਪਹਿਲੀ ਝੋਟੀ ਆਪਾਂ ਜਿਹੜੀ ਤੋਰ ਕੇ ਦਿਖਾਉਣੀ ਆ। ਥਣ ਹਵਾਨਾ ਦੇਖੋ ਤੁਸੀਂ, ਬਹੁਤ ਸੋਹਣਾ ਅਡਰ ਕੁਆਲਿਟੀ ਲੱਗਿਆ ਹੋਇਆ, ਕੱਲਾ ਕੱਲਾ ਥਣ ਆ, ਗੈਗ ਵੀ ਸੋਹਣਾ ਗਾ ਤੇ ਬਾਡੀ ਬਣਤਰ ਦੀ ਦੇਖੋ ਤੁਸੀਂ ਨਾ। ਥਣ ਹਵਾਨਾ ਦੇਖੋ ਤੁਸੀਂ, ਐ ਲੰਮੇ ਲੰਮੇ ਥਣ ਲੱਗੇ ਹੋਏ ਆ, ਚਾਰੇ ਥਣ ਇੱਕੋ ਜਿਹਾ ਜਮਾ। ਬਹੁਤ ਸੋਹਣੀ ਮੱਝ ਆ ਗਈ ਤੇ ਬਾਕੀ ਆਪਾਂ ਡਿਟੇਲ ਬਾਈ ਤੋਂ ਲਵਾਂਗੇ ਤੇ ਕਰਾਂਗੇ ਗੱਲਬਾਤ। ਪਹਿਲਾਂ ਤੁਹਾਨੂੰ ਥਣ ਹਵਾਨਾ ਦਿਖਾ ਦਿੰਦੇ ਆਪਾਂ। ਦੇਖੋ ਤੁਸੀਂ, ਅਡਰ ਬਹੁਤ ਸੋਹਣਾ ਲੱਗਾ, ਚਾਰੇ ਥਣ ਇੱਕੋ ਜਿਹਾ, ਚੰਗੇ ਦੁੱਧ ਰਿਕਾਰਡ ਵਾਲੀ ਲੱਗਦੀ ਹੈਗੀ, ਚੰਗੀ ਆ ਝੋਟੀ। ਬਾਕੀ ਆ ਜੋ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਡਿਟੇਲ ਚ ਲੈ ਕੇ ਦੱਸਦੇ ਹਾਂ ਵੀ ਕੀ ਮਾਲ ਮੁੱਲ ਕਰਦਾ ਬਾਈ, ਕਿੰਨਾ ਦੁੱਧ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਬਾਈ ਦਾ?
ਅਮਨਦੀਪ ਆ ਜੀ।
ਅਮਨਦੀਪ, ਪਿੰਡ ਕਿਹੜਾ ਗਾ?
ਪਿੰਡ ਸਾਹਨੇ ਵਾਲੀ।
ਸੰਨੇ ਵਾਲੀ, ਜ਼ਿਲ੍ਹਾ ਕਿਹੜਾ ਰਹਿੰਦਾ?
ਜ਼ਿਲ੍ਹਾ ਲੁਧਿਆਣਾ ਜੀ।
ਲੁਧਿਆਣੇ ਤੋਂ ਆਏ ਹੋਏ ਹੋ। ਇੱਕ ਮੱਝ ਹੀ ਲੈ ਕੇ ਆਏ ਹੋ?
ਹਾਂਜੀ, ਇੱਕੋ ਹੀ।
ਠੀਕ ਆ, ਘਰ ਦੀ ਹੈਗੀ?
ਘਰ ਦੀ ਹੈ।
ਕਿੰਨਵੇਂ ਸੂਏ ਸੂਈ ਆ ਬਾਈ?
ਇਹ ਤੀਏ ਸੂਏ ਸੂਈ ਹੈ।
ਠੀਕ ਆ, ਬੱਚਾ ਮਗਰ ਕੱਟਾ ਹੈ ਕੱਟੀ?
ਕੱਟਾ ਜੀ।
ਕੱਟਾ ਗਾ। ਤੀਜੇ ਸੂਏ ਸੂਈ ਆ। ਫਿਰ ਬਾਈ ਦੁੱਧ ਕਿੰਨਾ ਕੁ ਇਹਦਾ, ਦੂਜੇ ਸੂਏ ਕਿੰਨਾ ਕੁ ਕੱਢਿਆ ਨੇ?
ਦੂਏ ਸੂਏ ਦਿੱਤਾ ਨੇ 17 ਲੀਟਰ ਜੀ।
17 ਲੀਟਰ।
ਹੁਣ 20 ਲੀਟਰ ਰੈਡੀ ਹੈ ਜੀ।
ਹੁਣ 20 ਕਿਲੋ ਰੈਡੀ ਆ ਜਮਾ।
ਰੈਡੀ ਹੈ ਜਮਾ।
ਠੀਕ ਆ। ਲੈ ਵੀ ਦੂਜੇ ਸੂਏ ਨੇ 17 ਕਿਲੋ ਦੁੱਧ ਦਿੱਤਾ ਤੇ ਹੁਣ ਬਾਈ ਕਹਿੰਦਾ 20 ਕਿਲੋ ਤਿਆਰ ਹੈਗਾ। ਦੇਖੋ ਤੁਸੀਂ ਹਨਾ, ਆਪਾਂ ਤੁਹਾਨੂੰ ਅਡਰ ਉਡਰ ਦਿਖਾ ਦਿੰਦਾ ਚੰਗੀ ਤਰ੍ਹਾਂ। ਬਾਡੀ ਬਣਤਰ ਦੀ ਚੰਗੀ ਆ ਮੱਝ, ਡਬਲ ਆ ਗਈ। ਬਾਕੀ ਦੇ ਥਣ ਹਵਾਨਾ ਦੇਖੋ ਤੁਸੀਂ, ਚਾਰੇ ਪਾਸੇ ਇੱਕੋ ਜਿਹਾ ਜਮਾ। ਤੇ ਬਾਕੀ ਰੇਟ ਪੁੱਛਦੇ ਆ ਬਾਈ ਨੂੰ। ਬਾਈ ਰੇਟ ਦੀ ਗੱਲ ਕਰੀਏ, ਰੇਟ ਕੀ ਰੱਖਤਾ?
ਰੇਟ 2.25 ਲੱਖ ਜੀ।
2.25 ਲੱਖ। ਲੈਣ ਦੇਣ?
ਲੈਣ ਦੇਣ 2.10 ਦੀ ਦਵਾਂਗੇ ਜੀ।
ਠੀਕ ਆ, ਮੋਬਾਈਲ ਨੰਬਰ ਬੋਲ ਦੇ ਆਪਣਾ।
ਮੋਬਾਈਲ ਨੰਬਰ 82645 12324।
82645। 12324। ਪਿੰਡ ਕਿਹੜਾ ਸਹੀ?
ਪਿੰਡ ਸਾਹਨੇ ਵਾਲੀ।
ਸਾਹਨੇ ਵਾਲਾ। ਠੀਕ ਆ। ਲੈ ਵੀ ਦੇਖੋ, ਆਹ ਝੋਟੀ ਆ, 2.25 ਲੱਖ ਮੰਗਦੇ ਆ, 20 ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ। ਇੱਕ ਵਾਰੀ ਹੋਰ ਤੋਰੇਗਾ ਬਾਈ ਮਾੜਾ ਜਿਹਾ ਇਹਨੂੰ, ਐਨ ਹੋਈ ਮਾੜਾ ਜਿਹਾ ਇੱਧਰ ਹੋਈ। ਲੈ ਵੀ ਤੁਹਾਨੂੰ ਇੱਕ ਵਾਰੀ ਹੋਰ ਦਿਖਾ ਦਈਏ, ਝੋਟੀ ਚੰਗੀ ਹੈਗੀ। 2.25 ਲੱਖ ਰੁਪਈਆ ਬਾਈ ਮੁੱਲ ਕਰਦਾਗਾ। ਤੇ ਦੇਖੋ ਤੁਸੀਂ, ਪੂਰੀ ਐ ਜ਼ਬਰਦਸਤ ਮੱਝ ਹੈਗੀ ਤੇ ਅਡਰ ਵੀ ਬਹੁਤ ਸੋਹਣਾ ਲੱਗਿਆ ਹੋਇਆ ਮੱਝ ਨੂੰ। ਜੇ ਕਿਸੇ ਭਰਾ ਨੇ ਲੈਣੀ ਹੋਈ ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਸਾਹਨੇਵਾਲ, ਜ਼ਿਲ੍ਹਾ ਲੁਧਿਆਣਾ। ਦੇਖੋ ਤੁਸੀਂ, ਬਹੁਤ ਸੋਹਣਾ ਅਡਰ ਉਡਰ ਲੱਗਿਆ ਹੋਇਆ ਝੋਟੀ ਨੂੰ, ਪੂਰੀ ਟੌਪ ਕੁਆਲਿਟੀ ਦੀ ਮੱਝ ਆ ਗਈ। ਅਡਰ ਉਡਰ ਦੇਖੋ ਤੁਸੀਂ, ਚੰਗੇ ਦੁੱਧ ਰਿਕਾਰਡ ਵਾਲੀ ਆ। ਬਾਕੀ ਤੁਸੀਂ ਸੰਪਰਕ ਕਰਕੇ ਡਿਟੇਲ ਲੈ ਕੇ ਬਾਈ ਤੋਂ ਸਮਾਰ ਕੇ ਸੰਪਰਕ ਕਰਕੇ ਮੱਝ ਖਰੀਦਣ ਦੇ ਚਾਹਵਾਨ ਤਾਂ ਬਾਈ ਨਾਲ ਤੁਸੀਂ ਸੰਪਰਕ ਕਰਕੇ ਜਿਹੜੀ ਝੋਟੀ ਖਰੀਦ ਸਕਦੇ ਹੋ। ਦੋਸਤੋ, ਤੁਹਾਨੂੰ ਇੱਕ ਆਪਾਂ 20-22 ਕਿਲੋ ਦੁੱਧ ਵਾਲੀ ਮੱਝ ਤੋਰ ਕੇ ਦਿਖਾਉਣੇ ਹੈਗੇ। ਮੱਝ ਦੇਖੋ ਤੁਸੀਂ, ਥਣ ਹਵਾਨਾ ਬਹੁਤ ਡਬਲ ਲੱਗਿਆ ਹੋਇਆ ਹੈਗਾ। ਡਿਟੇਲ ਚ ਇੱਧਰ ਨਹੀਂ ਤੋਰਦੀ ਬਾਈ, ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ। ਪਹਿਲਾਂ ਤੁਸੀਂ ਮੱਝ ਤੁਰਦੀ ਚੈੱਕ ਕਰ ਲਓ, ਬਾਡੀ ਬਣਤਰ ਤੇ ਥਣ ਹਵਾਨੇ ਦੀ ਬਹੁਤ ਡਬਲ ਮੱਝ ਆ ਗਈ। ਦੇਖੋ ਤੁਸੀਂ, ਬਾ ਕਮਾਲ ਮੱਝ ਆ ਗਈ ਜਮਾ। ਤੇ ਬਾਕੀ ਡਿਟੇਲ ਆਪਾਂ ਲਵਾਂਗੇ। ਬਾਈ ਕਹਿੰਦਾ 20-22 ਕਿਲੋ ਦੁੱਧ ਦਊਗੀ, ਐ ਫਾਸ ਫਾਸ ਤੁਰਦੀ ਆ ਮੱਝ, HF ਗਾਈਆਂ ਵਾਂਗੂ। ਦੇਖੋ ਤੁਸੀਂ, ਘਰ ਦੀ ਮੱਝ ਆ ਗਈ, ਪੂਰੀ ਡਬਲ ਆ ਗਈ। ਡਿਟੇਲ ਆਪਾਂ ਬਾਈ ਤੋਂ ਲੈਣਾ। ਥਣ ਹਵਾਨਾ ਦੇਖੋ ਯਾਰ ਇਧਰੋਂ ਸਾਈਡ ਤੋਂ, ਬਾ ਕਮਾਲ ਹੀ ਆ ਹਨਾ।
ਦੇਖੋ ਜੀ, ਆ ਜਾਓ ਬਾਈ ਨਾਲ ਕਰਦੇ ਆ ਗੱਲਬਾਤ ਤੇ ਡਿਟੇਲ ਚ ਪੁੱਛਦੇ ਆ ਬਾਈ ਨੂੰ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ, ਸਾਰੀ ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ ਆਪਾਂ। ਆਰਡਰ ਆਰਡਰ ਬਹੁਤ ਜ਼ਬਰਦਸਤ ਲੱਗਿਆ ਹੋਇਆ ਹੈਗਾ। ਦੇਖੋ ਤੁਸੀਂ, ਦੇਖੋ ਇਧਰੋਂ ਸਾਈਡ ਤੋਂ। ਬਾਕੀ ਆ ਜਾਓ ਬਾਈ ਨਾਲ ਕਰਦੇ ਆ ਗੱਲਬਾਤ। ਤੇ ਥਣ ਹਵਾਨਾ ਬਹੁਤ ਜ਼ਬਰਦਸਤ ਲੱਗਿਆ, ਚੰਗੇ ਦੁੱਧ ਰਿਕਾਰਡ ਵਾਲੀ ਆ ਨਾ। ਥਣ ਹਵਾਨੇ ਤੋਂ ਆਰਡਰ ਤੋਂ ਤੁਸੀਂ ਦੇ ਸਕਦੇ ਹੋ ਵੀ ਚੰਗੇ ਦੁੱਧ ਵਾਲੀ ਮੱਝ ਆ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਦਾ?
ਸਤਿ ਸ੍ਰੀ ਅਕਾਲ ਬਾਈ। ਬਾਈ ਤਰਸੇਮ ਆ ਆਪਣਾ ਨਾਮ।
ਪਿੰਡ ਕਿਹੜਾ ਬਾਈ? ਤਰਸੇਮ
ਤੋਵਾਲ, ਤੋਵਾਲ ਬਾਈ।
ਉੱਤੋਵਾਲ, ਤੋਵਾਲਾ।
ਹਾਂ, ਤੋਵਾਲ, ਤੋਵਾਲ।
ਕਿਹੜਾ ਜ਼ਿਲ੍ਹਾ ਰਹਿ ਜਾਂਦਾਗਾ?
ਹਾਂ, ਤੋਵਾਲ ਤੇ ਸੰਗਰੂਰ।
ਸੰਗਰੂਰ ਜ਼ਿਲ੍ਹੇ ਤੋਂ ਲੈ ਕੇ ਆਏ ਹੋ।
ਹਾਂ, ਭਗਵੰਤ ਮਾਨ ਦੇ ਪਿੰਡ ਤੋਂ ਲੈ ਕੇ ਆਇਆ, ਮੰਨ ਕੇ ਚੱਲ।
ਠੀਕ ਠੀਕ ਆ, ਠੀਕ ਆ।
ਭਗਵੰਤ ਮਾਨ ਦੇ ਪਿੰਡ ਤੋਂ ਆਏ।
ਇੱਕ ਮੱਝ ਹੀ ਲੈ ਕੇ ਆਏ ਹੋ? ਘਰ ਦੀ ਹੈਗੀ?
ਹਾਂ, ਇੱਕੋ ਹੀ ਲੈ ਕੇ। ਨਾ ਬਾਈ, ਘਰ ਦੀ ਨਹੀਂ, ਇਹ ਮੈਂ ਹਰਿਆਣੇ ਚੋਂ ਲਿਆਂਦੀ ਤੀ।
ਠੀਕ ਆ।
ਇਹ ਲਿਆਂਦੀ ਤੀ ਦੂਏ ਸੂਏ 1.5 ਲੱਖ ਦੀ।
1.5 ਲੱਖ ਦੀ ਦੂਜੇ ਸੂਏ ਲਿਆਂਦੀ ਸੀ।
ਹਾਂਜੀ।
ਠੀਕ ਆ। ਹੁਣ ਕਿੰਨੇ ਸੂਏ?
16 ਨਾ, ਹਾਂਜੀ, ਹੁਣ ਇਹ ਚੌਥੇ ਸੂਏ ਆ।
ਤੀਜੇ ਸੂਏ, ਚੌਥੇ ਸੂਏ। ਫਿਰ ਤਾਂ ਘਰ ਦੀ ਮੰਨ, 2 ਸਾਲ ਹੋ ਗਏ ਤੇਰੇ ਕੋਲੇ, ਘਰ ਦੀ ਮੰਨ ਤੂੰ ਫਿਰ ਤਾਂ।
ਹਾਂ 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 ਹਾਂ। ਠੀਕ ਆ ਇਹਨੂੰ ਬਾਈ ਅੱਜ 7 ਦਿਨ ਹੋ ਗਏ ਸੂਏ ਨੂੰ।
ਤੇ ਕਿੰਨਾ ਕੁ ਚਿਰ ਹੋ ਗਿਆ ਬਾਈ ਸੂਈ ਨੂੰ ਇਹਨੂੰ? 7 ਦਿਨ ਹੋ ਗਏ। ਬੱਚਾ ਇਹ ਹੈ ਕਿ ਪਰਲੇ ਸਿਕੜਾ ਦਾ?
ਆਹੀ ਆ ਬਾਈ।
ਠੀਕ ਆ। ਕੱਟਾਗਾ?
ਹਾਂ ਬਾਈ।
ਠੀਕ ਆ। ਤੇ ਬਾਈ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਕਹਦੇ ਥੱਲੇ ਹੁਣ?
ਬਾਈ ਇਸ ਟਾਈਮ 17 ਲੀਟਰ ਤੋਲ ਕੇ ਦੇਊ ਬਾਈ, ਕਦੋਂ ਮੰਨ ਕੇ ਚੱਲ ਜਮਾ ਮੈਸ ਸਾਫ ਹੋਊਗੀ ਬਾਈ, 22 ਪਲੱਸ ਕਰੂਗੀ ਮੈਂ।
ਠੀਕ ਆ। ਜਦੋਂ ਕਾਟ ਤੇ ਚੱਲ ਪਈ, ਮੈਲੇ ਤੇ ਚੱਲ ਪਈ, ਉਸ ਤੋਂ ਬਾਅਦ।
ਹਾਂ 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 ਹਾਂ, ਮੈਂ ਤਾਂ ਹਾਂ ਹਾਂ ਜੀ ਹਾਂ।
ਠੀਕ ਆ। 20 22 ਕਿਲੋ ਦੁੱਧ ਦਊ।
ਹਾਂ,
ਠੀਕ ਆ। ਲੈ ਵੀ ਬਾਈ ਕਹਿੰਦਾ 17 ਕਿਲੋ ਜਮਾ ਰੈਡੀ ਆ ਹੁਣ, ਕੰਡੇ ਵਾਲਾ ਕਹਿੰਦਾ ਲੀਟਰ ਤੋਲ ਕੇ ਦਊ ਕਹਿੰਦਾ ਜਮਾ। ਬਾਕੀ ਦੇਖੋ ਅਸੀਂ ਉਹਨੂੰ ਇੱਕ ਵਾਰੀ ਹੋਰ ਤੋਰ ਕੇ ਦਿਖਾਣਾ ਯਾਰ, ਚੰਗੀ ਆ ਨਾ ਝੋਟੀ। ਦੇਖੋ ਤੁਸੀਂ, ਪੂਰੀ ਜ਼ਬਰਦਸਤ ਆ ਗਈ ਤੇ ਸੰਗਰੂਰ ਤੋਂ ਲੈ ਕੇ ਆਇਆ ਬਾਈ। ਬਾਕੀ ਆਜੋ ਰੇਟ ਰੂਟ ਤੋਂ ਜਾਣੂ ਕਰਾਉਣਾ ਤੁਹਾਨੂੰ ਵੀ ਕੀ ਮਾਲ ਮੁੱਲ ਕਰਦਾ ਇਹਦਾ ਫਿਰ। ਤੇ ਜਿਵੇਂ ਬਾਈ ਦੁੱਧ ਦਾ ਕਹਿੰਦਾ ਰੇਟ ਵੀ ਚੰਗੇ ਹੀ ਹੋਏ ਦਾ ਫਿਰ। ਦੇਖੋ ਸਥਾਨ ਹਵਾਨਾ ਬਹੁਤ ਜ਼ਬਰਦਸਤ ਲੱਗਿਆ ਹੋਇਆ ਹੈਗਾ, ਚੰਗੇ ਦੁੱਧ ਰਿਕਾਰਡ ਵਾਲੀ ਆ। ਬਾਕੀ ਰੇ 17 ਕਿਲੋ ਬਾਈ ਕਹਿੰਦਾ ਹੁਣ ਰੈਡੀ ਆ ਤੇ 20 22 ਕਿਲੋ ਦੁੱਧ ਬਾਈ ਕਹਿੰਦਾ ਆਰਾਮ ਨਾਲ ਕੱਢ ਜੂਗੀ ਮੱਝ।
ਤੋਲ ਕੇ ਦੇਊ ਬਾਈ ਇਸ ਟਾਈਮ 17 ਲੀਟਰ ਕੰਡੇ ਤੇ।
ਠੀਕ ਆ। ਜੇ ਕੋਈ 15 ਨੂੰ ਜਾਂਦਾਗਾ 20 22 ਕਰ ਜੂਗੀ।
ਹਾਂ ਹਾਂ, ਚਲੋ ਮੈਂ ਜਮਾ ਮੈਲਾ ਮੂਲਾ ਝਾੜਤਾ, 22 ਪਲੱਸ ਕਰ ਦੂੰ ਬਾਈ।
ਠੀਕ ਆ। ਠੀਕ ਆ, ਠੀਕ ਆ। ਤੇ ਰੇਟ ਦੀ ਗੱਲ ਕਰੀਏ ਬਾਈ, ਰੇਟ 2.5 ਲੱਖ।
ਰੇਟ ਬਾਈ 2.5 ਲੱਖ ਮੰਗਦੇ। ਹਾਂ,
ਠੀਕ ਆ। ਲੈ ਵੀ ਰੇਟ ਬਾਈ ਕਰਦਾ 2.5 ਲੱਖ ਰੁਪਈਆ। ਤੇ ਲੈਣ ਦੇਣ ਬਾਈ?
ਉਹ ਬਾਈ ਹੋ ਜੂ ਮੌਕੇ ਤੇ।
ਠੀਕ ਆ। ਨੰਬਰ ਬੋਲ ਦੇ ਇੱਕ ਵਾਰੀ ਆਪਣਾ।
ਨੰਬਰ ਬਾਈ 62804 32860।
62804 32860।
ਹਾਂ,
ਠੀਕ ਆ। ਲੈ ਵੀ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਜੇ ਭਰਾ ਕੋਈ ਸ਼ੌਕੀਨ ਹੁੰਦਾ ਹਨਾ ਚੰਗੀਆਂ ਮੱਝਾਂ ਦਾ, ਚੰਗੇ ਦੁੱਧ ਵਾਲੀਆਂ, ਤੇ ਡੈਰੀ ਡੂਰੀ ਚ ਲਿਜਾਣ ਵਾਸਤੇ ਮੱਝ ਚੰਗੀ ਹੈਗੀ। ਡਬਲਾ ਮੱਝ ਚੌਥੇ ਸੂਏ ਸੂਈ ਹੋਈ ਹੈਗੀ, 7 ਦਿਨ ਹੋ ਗਏ ਸੂਈ ਨੂੰ। 17 ਲੀਟਰ ਬਾਈ ਕਹਿੰਦਾ ਹੁਣ ਤੋਲ ਕੇ ਦੇ ਦੂ। ਜੇ 15 ਦਿਨਾਂ ਨੂੰ ਲਾਉਂਗੇ ਤਾਂ ਕਹਿੰਦਾ 20 22 ਕਿਲੋ ਦੁੱਧ ਕਰ ਜੂ ਮੱਝ।
ਤੋਲ ਕੇ ਜਮਾ ਦੇਖੀ।
ਬਾਕੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ, ਚੰਗੀ ਆ ਮੱਝ। ਠੀਕ ਹੈ ਵੀ ਦੋਸਤੋ, ਤੁਹਾਨੂੰ ਇੱਕ ਦੂਜੇ ਸੂਏ ਸੂਣ ਵਾਲੀ ਝੋਟੀ ਤੋਰ ਕੇ ਦਿਖਾਉਣਾ। ਪੁਰਾਣੀ ਤੋਰ ਦੇ ਇੱਧਰ ਨੂੰ ਇੱਧਰ ਹੀ।
ਕੱਚੀ ਆ ਹਜੇ, ਬਾਕੀ ਡਿਟੇਲ ਆਪਾਂ ਬਾਈ ਤੋਂ ਲਾਵਾਂਗੇ। ਬਾਡੀ ਬੰਤ ਦੀ ਇਹ ਵੀ ਚੰਗੀ ਆ ਮੱਝ, ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਤੇ ਮੈਂ ਤੁਹਾਨੂੰ ਸਾਰੀ ਵੀ ਕੀ ਮਾਲ ਮੁੱਲ ਕਰਦਾ, ਕਿੰਨੇ ਦੁੱਧ ਦਾ ਰਿਕਾਰਡ ਵਾਲੀ ਹੈਗੀ। ਦੇਖੋ ਸੀ ਨਾ, ਜ਼ਬਰਦਸਤ ਝੋਟੀ ਹੈਗੀ ਪੂਰੀ। ਦੇਖੋ ਸੀ, ਬਹੁਤ ਸੋਹਣੀ ਝੋਟੀ ਹੈ ਵੀ। ਬਾਕੀ ਡਿਟੇਲ ਚ ਆਪਾਂ ਬਾਈ ਤੋਂ ਪੁੱਛਾਂਗੇ ਵੀ ਕਿੰਨਾ ਦੁੱਧ ਰਹੂ ਤੇ ਕੀ ਮੁੱਲ ਰਹੂ ਇਹਦਾ। ਬਣੇ ਰਹੋ ਲਾਸਟ ਤੱਕ ਵੀਡੀਓ ਨੂੰ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਸ਼ੇਅਰ ਜਰੂਰ ਕਰਿਆ ਕਰੋ, ਲਾਈਕ ਜਰੂਰ ਕਰਿਆ ਕਰੋ। ਤੇ ਇਹਦੇ ਝੋਟੀ ਬਾਰੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ, ਸਾਰੀ ਡਿਟੇਲ ਤੁਹਾਨੂੰ ਲੈ ਕੇ ਦਿੰਦੇ ਆ। ਥਣ ਹਵਾਨਾ ਵੀ ਠੀਕ ਹੈ ਇਹਦਾ ਮੱਝ ਦਾ, ਤੇ ਬਾਕੀ ਦੇ ਬਾਡੀ ਦੀ ਵੀ ਚੰਗੀ ਹੈਗੀ, ਚੰਗੇ ਕੱਦ ਕਾਠ ਵਾਲੀ ਆ। ਬਾਕੀ ਡਿਟੇਲ ਚ ਪੁੱਛਦੇ ਆ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਦਾ?
ਕਾਕਾ ਸਿੰਘ ਬਈ, ਖਾਨੇ ਕੇ ਤੇਲ ਬਰਨ, ਜ਼ਿਲ੍ਹਾ ਬਰਨਾਲਾ।
ਕਾਕਾ। ਪਿੰਡ ਕਿਹੜਾ ਬਾਈ? ਕਾਨੇ ਕੇ, ਠੀਕ ਹੈ, ਜ਼ਿਲ੍ਹਾ ਬਰਨਾਲਾ ਰਹਿ ਜਾਂਦਾ, ਧਨੌਲੇ ਕੋਲੇ ਰਹਿ ਜਾਂਦਾ ਨਾ।
ਹਾਂ ਹਾਂ
ਠੀਕ ਆ। ਘਰ ਦੀ ਹੈ ਝੋਟੀ?
ਹਾਂ, ਘਰ ਦੀ ਪਾਲੀ ਹੈ ਬਈ।
ਠੀਕ ਆ। ਦੂਜੇ ਸੂਏ ਸੂਣਾ ਹਜੇ?
ਦੂਜੇ ਸੂਣਾ ਲੈ ਜੂ 10-12 ਦਿਨ ਬਈ।
ਕਹਿ ਕੁ ਦਿਨ ਲੈਂਦੀ ਆ? 10-12 ਦਿਨ ਲੈ ਜੂ ਹਜੇ। ਤੇ ਬਾਈ ਦੁੱਧ ਦੀ ਗੱਲ ਕਰੀਏ, ਪਹਿਲੇ ਸੂਏ ਕਿੰਨਾ ਕੁ ਦਿੱਤਾ ਨੇ?
ਪਹਿਲੇ ਸੂਏ ਦਿੱਤਾ 14 ਕਿਲੋ ਬਈ ਇਹਨੇ।
14 ਕਿਲੋ।
ਹਾਂ, ਦੇ ਦੂ ਇਹਦੇ 18 ਕਿਲੋ ਬਈ।
ਤੇ ਹੁਣ ਕੀ ਉਮੀਦ ਰਹੂ ਇਹ ਤੋਂ? 18 ਕਿਲੋ। ਠੀਕ ਆ। ਦੋ ਡੰਗ ਜਦੋਂ ਸੂਪੀ, ਦੋ ਡੰਗ ਤਸੱਲੀ ਨਾਲ ਕਿੰਨਾ ਕੁ ਚਵਾ ਦੋਗੇ?
ਹਾਂ ਹਾਂ, ਘਰੋਂ ਚੋ ਕੇ ਲਿਜਾ ਸਕਦਾ ਜੀ, 18 ਕਿਲੋ ਦੁੱਧ ਮਿਣ ਕੇ ਲਿਜਾ ਸਕਦਾ।
ਠੀਕ ਆ। ਮੰਨ ਲਓ ਵੀ ਤਸੱਲੀ ਆ ਵੀ ਪਿਛਲੇ ਸਾਲ 1400 ਕਿਲੋ ਦਿੱਤਾ ਇਹਨੇ।
ਹਾਂ ਹਾਂ ਬਈ, ਐਡੀ ਸੀ ਲੈ ਹੁਣ ਬਹਿ ਜਾ, ਬੱਚਾ ਛੱਡੀ ਨਾ ਛੱਡੀ।
ਠੀਕ ਆ, ਠੀਕ ਆ। ਭਲਾਂ ਦੀ ਹੁਣ ਬਹਿ ਥੱਲੇ।
ਹਾਂ, ਹੁਣ ਬਹਿ ਜਾ ਗੱਭਣ ਥੱਲੇ।
ਠੀਕ ਆ। ਤੇ ਮੁੱਲ ਦੀ ਗੱਲ ਕਰੀਏ ਬਾਈ ਕਾਕੇ?
ਇਹਦਾ 1.70 ਹੈ ਬਈ।
1,70,000। ਲੈਣ ਦੇਣ
ਲੈਣ ਦੇਣ ਹੋ ਜੂ ਮਾਨ ਤਾਨ।
ਮੌਕੇ ਤੇ ਹੋ ਜੂ ਮਾਨਤਾਨ ਹਨਾ, ਮੰਡੀ ਦਾ ਕਰਕੇ ਰੇਟ ਤਾਂ ਫਿਰ ਕਰਨੇ ਪੈਂਦੇ ਹਨਾ।
ਹਾਂ ਹਾਂ,
ਠੀਕ ਆ। ਨੰਬਰ ਬੋਲ ਦੇ ਬਾਈ ਇੱਕ ਵਾਰੀ।
82849 ਬਈ 04280।
82849 04280।
ਹਾਂ ਬਈ,
ਠੀਕ ਆ। ਲੈ ਵੀ ਦੂਜੇ ਸੂਏ ਝੋਟੇ ਜਿਹੜੀ ਸੂਣ ਵਾਲੀ ਹੈਗੀ, ਜੇ ਕਿਸੇ ਭਰਾ ਨੇ ਲੈਣੀ ਹੋਈ, 14 ਦਿਨਾਂ ਦੀ ਕੱਤੀ ਆ, 12-13 ਦਿਨਾਂ ਦੀ, 12-13 ਦਿਨ ਲੈ ਜਾਊਗੀ।
ਹਾਂ ਹਾਂ, ਲੈ ਜੂ। ਹਾਂ।
ਦੂਜੇ ਸੂਏ ਸੂਣਾਗਾ, ਪਹਿਲੇ ਸੂਏ 14 ਕਿਲੋ ਦੁੱਧ ਬਾਈ ਕਹਿੰਦਾ ਕੱਢਿਆਗਾ, ਇਸ ਵਾਰ ਕਹਿੰਦਾ 16 17 18 ਦੀ ਉਮੀਦ ਆ ਗਈ। ਬਾਕੀ ਤੁਸੀਂ ਬਾਈ ਨਾਲ ਸੰਪਰਕ ਜਿਹੜਾ ਕਰ ਸਕਦੇ ਹੋ ਜੇ ਕਿਸੇ ਭਰਾ ਨੇ ਲੈਣੀ ਹੋਈ ਆ। ਚੰਗੀ ਆ ਝੋਟੀ, ਚੰਗੇ ਕੱਦ ਕਾਠ ਵਾਲੇ ਘਰ ਦੀ ਝੋਟੀ ਹੈਗੀ। ਬਾਕੀ ਬਾਈ ਨਾਲ ਸੰਪਰਕ ਕਰਕੇ ਜਿਹੜੀ ਝੋਟੀ ਖਰੀਦ ਸਕਦੇ ਹੋ। ਠੀਕ ਹੈ ਜੀ। ਮਿੱਤਰੋ ਤੁਹਾਨੂੰ ਇੱਕ ਪਹਿਲੇ ਸੂਏ ਦੀ ਝੋਟੀ ਤੋਰ ਕੇ ਦਿਖਾਉਣੇ ਆਗੇ। ਥਣ ਹਵਾਨਾ ਜਿਹੜਾ ਬਹੁਤ ਸੋਹਣਾ ਲੱਗਾ ਹੋਇਆ ਝੋਟੀ ਨੂੰ, ਤੇ ਸਿੰਗਾਂ ਸੁੰਗਾਂ ਦੀ ਵੀ ਐ ਕੁੰਡੀ ਆ ਜਮਾ, ਮੂੰਹ ਮੱਥੇ ਦੀ ਫੇਸ ਕੁਆਲਿਟੀ ਦੇਖੋ ਤੁਸੀਂ, ਬਹੁਤ ਸੋਹਣੀ ਆ ਨਾ। ਤੇ ਦੇਖੋ ਸੀ ਪਹਿਲੇ ਸੂਏ ਦੀ ਝੋਟੀ ਹੈਗੀ। ਦੇਖੋ ਸੀ ਆਰਡਰ ਆਰਡਰ ਬਹੁਤ ਸੋਹਣਾ ਲੱਗਿਆ ਹੋਇਆ। ਡਿਟੇਲ ਆਪਾਂ ਬਾਈ ਤੋਂ ਲਵਾਂ ਸਾਰੀ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੋਊ ਇਹਦੇ ਪਹਿਲੇ ਸੂਏ ਥੱਲੇ। ਮੋੜ ਲਿਆ ਬਾਈ, ਮੋੜ ਲਿਆ ਜਾ। ਤੇ ਬਾਕੀ ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਕੋਲੇ ਆ ਜਾਂਦੇ, ਥੋੜੀ ਦੂਰ ਵਗ ਗਈ, ਇੱਧਰ ਗੱਡੀ ਆ ਗਈ ਹਨਾ, ਤੇ ਆ ਜਾਂਦੇ ਕੋਲੇ ਫਿਰ ਪੁੱਛਦੇ ਆ ਬਾਈ ਨੂੰ ਡਿਟੇਲ ਚ। ਦੇਖੋ ਸੀ ਆਰਡਰ ਆਰਡਰ ਆਪਾਂ ਤੁਹਾਨੂੰ ਕੋਲੋਂ ਖੜੀ ਦਾ ਚੈੱਕ ਆਊਟ ਕਰਾ ਦਾਂਗੇ ਕਰਾਂ। ਦੇਖੋ ਜੀ ਥਣ ਹਵਾਨਾ ਗੈਬ ਗੂਬ ਜਿਵੇਂ ਪਹਿਲੇ ਸੂਏ ਨਾ, ਬਹੁਤ ਸੋਹਣਾ ਲੱਗਾ ਥਣਾਂ 'ਚ, ਤੇ ਬਾਕੀ ਇਹਦੇ ਦਰਮਿਆਨੇ ਕੱਦ ਦੀ ਹੈਗੀ। ਦੇਖੋ ਸੀ ਆਰਡਰ ਆਰਡਰ ਬਹੁਤ ਸੋਹਣਾ ਲੱਗਿਆ। ਬਾਕੀ ਆਜੋ ਬਾਈ ਨਾਲ ਕਰਦੇ ਆ ਗੱਲਬਾਤ, ਡਿਟੇਲ ਚ ਪੁੱਛਦੇ ਆ। ਆਈਂ ਬਾਈ ਉਰਾਂ ਮਾੜਾ ਜਿਹਾ।
ਕਿਹੜਾ ਪਿੰਡ ਆ ਬਾਈ ਦਾ?
ਭਾਈ ਰੂਪਾ।
ਭਾਈ ਰੂਪਾ, ਜ਼ਿਲ੍ਹਾ ਬਠਿੰਡਾ। ਠੀਕ ਆ, ਤਹਿਸੀਲ ਰਾਮਪੁਰਾ ਰਹਿ ਜਾਂਦੀ ਆ। ਠੀਕ ਆ, ਇੱਥੋਂ ਨੇੜੇ ਆਏ ਆ ਫਿਰ ਤਾਂ।
ਹਾਂ, ਪਹਿਲੇ ਸੂਏ।
ਪਹਿਲੇ ਸੂਏ ਆ? ਠੀਕ ਆ। ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਬਾਈ ਹੋ ਗਏ 14 ਕੁ ਦਿਨ ਹੋ ਗਏ ਯਾਰ।
14 ਕੁ ਦਿਨ ਹੋ ਗਏ।
ਹਾਂ, ਦੁੱਧ ਤੇ ਹਾਂ ਪੂਰਾ ਦੁੱਧ ਬਾਈ ਹੁਣ ਥੱਲੇ 7 8 ਕਿਲੋ, 7 ਕਿਲੋ, 8 ਕਿਲੋ ਦੁੱਧ ਹੁਣ ਤਿਆਰ।
ਤੇ ਦੁੱਧ ਤਾਂ ਆ ਗਈ ਹੁਣ ਫਿਰ? ਕਿੰਨਾ ਦੁੱਧ ਕੱਢੀ ਜਾਂਦੀ ਆ ਹੁਣ? 8 ਕਿਲੋ ਤਿਆਰ ਆ ਜਮਾ।
ਹਾਂ, ਤਿਆਰ
ਠੀਕ ਆ, ਲੈ ਵੀ 8 ਕਿਲੋ ਦੁੱਧ ਤਿਆਰ ਆ। ਬਾਈ ਕਹਿੰਦਾ ਪਹਿਲੇ ਸੂਏ ਆ ਤੇ 14 ਦਿਨ ਹੋ ਗਏ ਸੂਈ ਨੂੰ।
ਹਜੇ ਪਾਈ ਕੁਛ ਨਹੀਂ ਬਾਈ ਇਹ।
ਤੇ ਬਾਕੀ ਇਹਦੇ ਜੇ ਚੰਗੀ ਖੁਰਾਕ ਪੈ ਜੂ, ਦੁੱਧ ਵਧਾ ਜੂ ਹਨਾ, 11-12 ਕਿਲੋ ਕਰ ਜੂਗੀ ਹਨਾ,
ਹਾਂ, ਇਹ ਕਰਕੇ ਹੁਣ ਚੱਲੇਗਾ। ਹਾਂ ਬਾਈ, ਦੁੱਧ ਹਾਂ ਬਾਈ ਆਰਾਮ ਨਾਲ।
12 ਲੀਟਰ ਆਰਾਮ ਨਾਲ।
ਹਾਂ
11-12 ਲੀਟਰ ਕਰ ਜੂਗੀ। ਤੇ ਬਾਕੀ ਇਹਦੇ ਕੀ ਰੇਟ ਕਰਤਾ ਬਾਈ ਇਹਦਾ?
ਬਾਈ, ਮੰਗਣ ਦਾ ਯਾਰ ਜਿਵੇਂ ਮਰਜ਼ੀ, ਲੱਖ ਰੁਪਇਆ।
ਲੱਖ ਰੁਪਈਆ। ਠੀਕ ਆ। ਨੰਬਰ ਬੋਲ ਦੇ ਇੱਕ ਵਾਰੀ ਆਪਣਾ ਨੰਬਰ ਮੋਬਾਈਲ ਨੰਬਰ।
ਕਿਵੇਂ
81960
81960
ਹਾਂਜੀ,
35460।
35460। ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਹਿ ਜਾਂਦੀ ਇਹਨੂੰ ਰਾਮਪੁਰਾ ਫੂਲ।
ਰਾਮਪੁਰੇ ਰਾਮਪੁਰੇ ਰਾਮਪੁਰੇ।
ਪਹਿਲੇ ਸੂਏ ਝੋਟੀ ਸੂਈ ਹੋਈ ਹੈਗੀ, 14 ਦਿਨ ਹੋ ਗਏ ਸੂਈ ਨੂੰ।
ਉਹ ਘਰੇ ਹੋਊਗਾ।
ਬਾਈ ਕਹਿੰਦਾ 8 ਕਿਲੋ ਦੁੱਧ ਹੈਗਾ, ਲੱਖ ਰੁਪਇਆ ਮੰਗਦੇ। ਲੈਣ ਦੇਣ ਬਾਈ ਕਿੱਥੋਂ ਤੱਕ ਹੋ ਜੂ?
ਉਹ ਕਰ ਲਾਂਗੇ ਬਾਈ ਯਾਰ।
ਮੌਕੇ ਤੇ ਮਾਨਦਾਨ ਹੋ ਜਾਊਗਾ।
ਕਹਿ ਦੇ ਸਹੀ, ਕਹਿ ਦੇ।
ਹਾਂ, ਕੋਈ ਆਪਾਂ ਵੱਡੀਆਂ ਫੜਾਂ ਨਹੀਂ ਮਾਰੀਆਂ ਆਪਾਂ ਐਵੇਂ ਵੀ ਉਹ ਮੰਗਲਾ, ਆਪਾਂ ਉਹ ਜਾਇਜ਼ ਹੀ ਗੱਲ ਕਰੀ ਜਿੰਨੀ ਐਵੇਂ ਗੱਪ ਮਾਰਨਾ ਕੀ ਫਾਇਦਾ ਬਾਈ।
ਠੀਕ ਆ, ਲੈ ਵੀ ਮੌਕੇ ਤੇ ਬਾਈ ਕਹਿੰਦਾ ਮਾਨਦਾਨ ਹੋ ਜੂ। ਨਹੀਂ ਨਹੀਂ, ਠੀਕ ਆ, ਠੀਕ ਆ। ਦੁੱਧ ਐਵੇਂ 10-11 ਕਿਲੋ ਕਹਿ ਜਾਂਦੇ ਪਹਿਲੀ ਹਨਾ। ਨਹੀਂ ਠੀਕ ਆ। ਲੈ ਵੀ ਬਾਈ ਨੇ ਦੁੱਧ ਜਮਾ ਸਹੀ ਦੱਸਿਆ, ਕਹਿੰਦਾ 8 ਕਿਲੋ ਆ, ਪਹਿਲੇ ਸੂਈ ਸੂਈ ਹੋਈ ਆ। ਬਾਕੀ ਤੁਸੀਂ ਸੰਪਰਕ ਕਿਹੜਾ ਕਰ ਸਕਦੇ ਹੋ ਬਾਈਆਂ ਨਾਲ। ਜੇ ਝੋਟੀ ਇੱਥੇ ਵਿਕ ਗਈ ਤਾਂ ਠੀਕ ਆ, ਨਹੀਂ ਤੁਸੀਂ ਫੋਨ ਤੇ ਸ਼ਾਮ ਨੂੰ ਫੋਨ ਕਰਕੇ ਪੁੱਛ ਲਿਓ ਬਾਈ ਨਾਲ ਤੇ ਦੋ ਡੰਗ ਚੋ ਕਿਹੜੇ ਤਸੱਲੀ ਨਾਲ ਮੱਝ ਲਿਆ ਸਕਦੇ ਹੋਗੇ।
ਹਾਂ, ਓਕੇ, ਜਦੋਂ ਤਸੱਲੀ ਨਾ ਬਾਈ।
ਕਿਹੜਾ ਚੈਨਲ?
ਦੋਸਤੋ, ਤੁਹਾਨੂੰ ਇੱਕ ਹੋਰ ਬਾਈਆਂ ਦੀ ਜਿਹੜੀ ਝੋਟੀ ਤੋਰ ਕੇ ਦਿਖਾਉਣੇ ਹੈਗੇ। ਪਹਿਲਾਂ ਤੁਸੀਂ ਤੁਰਦੇ ਨੂੰ ਚੈੱਕ ਆਊਟ ਕਰ ਲਿਓ ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸਿੰਗਾਂ ਸੁੰਗਾਂ ਦੀ ਕੁੰਡੀ ਹੈਗੀ, ਬਾਡੀ ਬੰਤ ਦੀ ਬਹੁਤ ਸੋਹਣੀ ਆ ਤੇ ਆਰਡਰ ਆਰਡਰ ਵੀ ਬਹੁਤ ਸੋਹਣਾ ਜਿਹੜਾ ਲੱਗਿਆ ਹੋਇਆ ਮੱਝ ਨੂੰ। ਤੇ ਦੇਖੋ ਤੁਸੀਂ ਬਾਡੀ ਸਟਰਕਚਰ ਦੀ ਬਹੁਤ ਜ਼ਬਰਦਸਤ ਝੋਟੀ ਹੈਗੀ। ਬਾਕੀ ਬਾਈ ਨਾਲ ਆਪਾਂ ਸਾਰੀ ਡਿਟੇਲ 'ਚ ਪੁੱਛਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ। ਤੁਹਾਨੂੰ ਅੱਜ ਜਾਣੂ ਕਰਾਉਣੇ ਆਪਾਂ ਰੇਟਾਂ ਤੋਂ ਵੀ ਕੀ ਰੇਟ ਰਹਿੰਦੇ ਆ, ਕਿੰਨੇ ਕਿੰਨੇ ਦੁੱਧ ਵਾਲਿਆਂ ਦੇ ਕਿੰਨੇ ਰੇਟ ਆ। ਠੀਕ ਆ, ਸਾਰੇ ਤੁਹਾਨੂੰ ਪੁੱਛ ਕੇ ਦੱਸਾਂਗੇ, ਵੀਡੀਓ ਲਾਸਟ ਤੱਕ ਦੇਖਿਆ ਕਰੋ। ਤੇ ਥਣ ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ, ਬਾਡੀ ਬਣਦੇ ਆ। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਆ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਨਾਮ ਗੁਰਮੀਤ ਸਿੰਘ ਜੀ, ਪਿੰਡ ਰਾਮਗੜ੍ਹ ਚੁੰਗਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਪਿੰਡ ਬਾਈ ਦਾ? ਠੀਕ ਆ, ਮੁਕਤਸਰ ਤੋਂ ਆਏ ਹੋ। ਕੈ ਪਸ਼ੂ ਲੈ ਕੇ ਆਏ ਹੋ ਬਾਈ ਇੱਥੇ?
ਦੋ ਲੈ ਕੇ ਆਏ ਜੀ।
ਠੀਕ ਆ, ਇਹ ਦੋਨੇ ਮੱਝਾਂ ਆਪਣੀਆਂ ਹੀ ਆ।
ਹਾਂਜੀ ਹਾਂਜੀ।
ਠੀਕ ਆ ਬਾਈ, ਜਿਹੜੀ ਇਹ ਮੱਝ ਤੋਰੀ ਹੈਗੀ ਕਿੰਨੇ ਸੂਏ ਸੂਈ ਆ?
ਇਹ ਦੂਆ ਸੂਆ ਸੂਈ ਹੈ ਜੀ।
ਦੂਜਾ ਸੂਆ।
ਹਾਂਜੀ।
ਕੈ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਹੋ ਗਏ 7 ਦਿਨ ਜੀ।
7 ਦਿਨ।
ਹਾਂਜੀ।
ਠੀਕ ਆ, ਬੱਚਾ ਮਗਰ ਕੱਟਾ ਹੈ ਕੱਟੀ?
ਕੱਟਾ ਹੀ ਕੱਟਾ।
ਠੀਕ ਆ। ਤੇ ਦੁੱਧ ਦੀ ਗੱਲ ਕਰੀਏ ਬਾਈ, ਦੁੱਧ
ਦੁੱਧ ਇਹਨੇ ਪਹਿਲੇ ਸੂਏ ਵੀਰ 18 ਲੀਟਰ ਚਵਾਇਆ।
ਪਹਿਲੇ ਸੂਏ
ਹਾਂ, ਹੁਣ ਇਹਦੇ ਜਿਹੜਾ 15 ਕਿਲੋ ਬੋਲਾ ਹੈਗਾ।
15 ਕਿਲੋ ਬੋਲਾ ਹੈਗਾ ਹੁਣ ਜਮਾ ਰੈਡੀ ਆ।
ਹਾਂਜੀ ਹਾਂਜੀ, ਰੈਡੀ ਆ।
ਠੀਕ ਆ। ਤੇ ਰੇਟ ਦੀ ਗੱਲ ਆ ਜਾਂਦੀ ਬਾਈ, ਰੇਟ ਕੀ ਕਰਦਾ?
ਰੇਟ ਇਹਦਾ 2 ਲੱਖ ਮੰਗਦੇ ਜੀ।
2 ਲੱਖ ਮੰਗਦੇ ਹੋ। ਠੀਕ ਆ, ਲੈਣ ਦੇਣ ਕਿੱਥੋਂ ਤੱਕ ਹੋ ਜੂ?
ਦੇ ਦਾਂਗੇ 81 ਦੇ ਦਾਂਗੇ।
180 ਦੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਫੋਨ ਤੇ ਗੱਲਬਾਤ ਹੋ ਜੂ ਹਨਾ। ਠੀਕ ਆ, ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
98778
98778 00546।
00546 46।
ਠੀਕ ਆ, ਲੈ ਵੀ ਇਹ ਬਾਈ ਦਾ ਨੰਬਰ ਆਗਾ, ਜੇ ਕਿਸੇ ਵੀਰ ਨੇ ਆਹ ਝੋਟੀ ਲੈਣੀ ਹੋਈ ਤਾਂ ਸੰਪਰਕ ਕਰ ਲਿਓ।
ਉਹ ਦੂਜੀ ਮੱਝ ਵੀ ਵਿਖਾ ਦਿਓ।
ਇੱਕ ਬਾਈਆਂ ਕੋਲੇ ਆਹ ਮੱਝ ਆ ਗਈ। ਇਹ ਬਾਈ ਕਿੰਨੇ ਸੂਏ ਸੂਈ ਆ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਇਹਦੇ ਥੱਲੇ ਦੁੱਧ ਦੀ ਗੱਲ 20 ਕਿਲੋ।
ਇਹ ਦੁੱਧ ਦਿੰਦੀ 20 ਕਿਲੋ ਜੀ। ਹਾਂਜੀ।
ਠੀਕ ਆ, ਦੋਨੇ
ਐ ਟਾਈਮ ਅਜੇ ਤੱਕ ਬੋਲਾ ਹੈਗਾ 16 ਕਿਲੋ।
16 ਕਿਲੋ।
ਹਾਂਜੀ
ਠੀਕ ਆ, ਲੈ ਵੀ ਤੁਸੀਂ ਬਾਈਆਂ ਨਾਲ ਜਿਹੜਾ ਸੰਪਰਕ ਕਰ ਸਕਦੇ। ਵਪਾਰ ਦਾ ਕੰਮ ਆ ਬਾਈ ਆਪਣਾ?
ਹਾਂਜੀ, ਵਪਾਰ ਦਾ ਕੰਮ ਜੀ।
ਠੀਕ ਆ, ਕਿੰਨੇ ਕੁ ਪਸ਼ੂ ਹੁੰਦੇ ਆਪਣੇ ਕੋਲ ਘਰੇ?
ਘਰੇ ਹੁੰਦੇ 10 12 ਪਸ਼ੂ ਜੀ।
ਠੀਕ ਆ, ਲੈ ਵੀ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ, ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਹੋਇਆ ਤਾਂ ਵਪਾਰ ਦਾ ਕੰਮ ਹੈਗਾ, ਤਾਂ ਬਾਈ ਨਾਲ ਸੰਪਰਕ ਕਰਕੇ ਤੁਸੀਂ ਹੋਰ ਪਸ਼ੂਆਂ ਬਾਰੇ ਡਿਟੇਲ ਲੈ ਕੇ ਜਾਂ ਘਰੋਂ ਜਾ ਕੇ ਪਸ਼ੂ ਖਰੀਦਣੇ ਹੋਣ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਲਓ। ਪਿੰਡ ਕਿਹੜਾ ਸੇ ਬਾਈ ਨੇ?
ਰਾਮਗੜ੍ਹ ਚੁੰਗਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਆ, ਰਾਮਗੜ੍ਹ ਚੁੰਗਾ, ਜ਼ਿਲ੍ਹਾ ਮੁਕਤਸਰ।
ਹਾਂਜੀ, ਸ੍ਰੀ ਮੁਕਤਸਰ।
ਠੀਕ ਆ, ਲੈ ਵੀ ਬਾਈ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। ਚੰਗੇ ਪਸ਼ੂ ਬਾਈ ਕੋਲੇ, ਚੰਗੇ ਘਰੇ ਪਸ਼ੂ ਹੁੰਦੇ ਹੈਗੇ, ਤਾਂ ਦੋ ਡੰਗ ਤਸੱਲੀ ਨਾਲ ਚੋ ਕੇ ਜਿਹੜੇ ਘਰੋਂ ਪਸ਼ੂ ਜੇ ਲੈਣੇ ਹੋਣ ਤਾਂ ਤੁਸੀਂ ਬਾਈਆਂ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਬਣੇ ਰਹੋ ਲਾਸਟ ਤੱਕ। ਆਜੋ ਆਪਾਂ ਤੁਹਾਨੂੰ ਹੋਰ ਮੰਡੀ ਤੇ ਜਿਹੜੇ ਪਸ਼ੂਆਂ ਦੀ ਡਿਟੇਲ ਲੈ ਕੇ ਦਿੰਦੇ ਆ ਵੀ ਕੀ ਰੇਟ ਰਹਿੰਦੇ ਹੈਗੇ ਘਰ ਦੇ ਪਸ਼ੂਆਂ ਦੇ। ਆਜੋ ਫਿਰ ਬਣੇ ਰਹੋ। ਦੋਸਤੋ, ਤੁਹਾਨੂੰ ਇੱਕ ਆਪਾਂ ਝੋਟੀ ਹੋਰ ਤੋਰ ਕੇ ਦਿਖਾਉਣੇ ਆ, ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ। ਪਹਿਲਾਂ ਤੁਸੀਂ ਤੁਰਦੀ ਨੂੰ ਚੈੱਕ ਆਊਟ ਕਰ ਸਕਦੇ ਹੋ। ਬਹੁਤ ਸੋਹਣੀ ਝੋਟੀ ਆ ਇਹ ਵੀ, ਦੇਖੋ ਅਸੀਂ ਥਣ ਹਵਾਨੇ ਦੀ ਹਨਾ, ਤੇ ਬੋਡੀ ਬੰਤ ਦੀ ਬਹੁਤ ਸੋਹਣੀ ਹੈਗੀ। ਬਾਕੀ ਆਪਾਂ ਡਿਟੇਲ ਬਾਈ ਤੋਂ ਲਵਾਂਗੇ ਸਾਰੀ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ, ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਦੇਖੋ ਅਸੀਂ ਇਹ ਵੀ ਆਪਣੀ ਆ ਬਾਈ, ਇਕੱਠੀ ਹੋ? ਠੀਕ ਹੈ, ਤੋਰ ਦੇ ਇਹਨੂੰ ਵੀ। ਇੱਕ ਬਾਈਆਂ ਕੋਲੇ ਆ ਦੂਜੇ ਨੰਬਰ ਆਈ ਝੋਟੀ, ਇਹ ਵੀ ਤੁਹਾਨੂੰ ਤੋਰ ਕੇ ਦਿਖਾਉਣੇ ਹੈਗੇ ਆਪਾਂ। ਦੇਖੋ ਸੀ ਇਹ ਵੀ ਬੋਡੀ ਬੰਤ ਦੀ ਬਹੁਤ ਸੋਹਣੀ ਹੈਗੀ ਝੋਟੀ। ਡਿਟੇਲ ਆਪਾਂ ਦੋਨਾਂ ਦੀ ਬਾਈਆਂ ਤੋਂ ਲੈ ਦਿਆਂਗੇ ਤੁਹਾਨੂੰ ਵੀ ਕੀ ਮਾਲ ਮੁੱਲ ਕਰਦਾ, ਕਿੰਨੇ ਕਿੰਨੇ ਦੁੱਧ ਵਾਲੀਆਂ ਦੋਨੇ। ਆਹ ਝੋਟੀ ਬਹੁਤ ਜ਼ਬਰਦਸਤ ਹੈਗੀ, ਦੇਖ ਸਕਦੇ ਤੁਸੀਂ ਹਨਾ। ਤੇ ਬਾਕੀ ਆਜੋ ਬਾਈਆਂ ਨੂੰ ਪੁੱਛਦੇ ਆ ਕੀ ਮਾਲ ਮੁੱਲ ਰਹਿੰਦਾ, ਕਿੰਨਾ ਕਿੰਨਾ ਦੁੱਧ ਆ, ਸਾਰੀ ਡਿਟੇਲ ਲੈ ਕੇ ਦੇਵਾਂਗੇ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਪਸ਼ੂ ਲੈਣਾ ਹੋਇਆ ਤਾਂ ਰਾਮਪੁਰਾ ਪਸ਼ੂ ਮੰਡੀ ਦੇ ਜਿਹੜੇ ਪਹੁੰਚ ਕੇ ਕਿਸੇ ਵੀ ਤਰ੍ਹਾਂ ਦਾ ਪਸ਼ੂ ਜਿਹੜਾ ਖਰੀਦ ਸਕਦੇ ਹੋ। ਸੋਹਣੀਆਂ ਝੋਟੀਆਂ ਦੋਨੇ। ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਦਾ?
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜਗਸੀਰ ਹੈ ਜੀ।
ਜਗਸੀਰ, ਪਿੰਡ ਕਿਹੜਾ ਬਾਈ?
ਪਿੰਡ ਨਾਤਾ ਜੀ।
ਨੱਤ, ਜ਼ਿਲ੍ਹਾ ਮੌੜਾ ਕੋਲੇ ਰਹਿ ਜਾਂਦਾ, ਤਹਿਸੀਲ ਮੌੜ ਰਹਿ ਜਾਂਦੀ ਆ, ਤਲਵੰਡੀ ਸਾਬੋ।
ਹਾਂ, ਜ਼ਿਲ੍ਹਾ ਬਠਿੰਡਾ ਹੈ, ਤਹਿਸੀਲ ਹਾਂ ਮੌੜ ਕੋਲ। ਨਹੀਂ, ਤਲਵੰਡੀ ਸਾਬੋ ਜੀ। ਹਾਂਜੀ।
ਠੀਕ ਆ, ਜਿਹੜੀ ਬਾਈ ਇਹ ਪਹਿਲੀ ਝੋਟੀ ਤੋਰ ਕੇ ਦਿਖਾਈ ਆਪਾਂ, ਕਿੰਨੇ ਸੂਏ ਆ?
ਇਹ ਦੂਜੇ ਸੂਏ ਜੀ।
ਦੂਜੇ ਸੂਏ ਆ। ਠੀਕ ਆ, ਕਹਿ ਕੇ ਦਿਨ ਹੋ ਗਏ ਸੂਈ ਨੂੰ?
ਇਹ ਸੂਣ ਵਾਲੀ ਹੈ ਜੀ।
ਸੂਣ ਵਾਲੀ ਆ ਹਜੇ, ਦੂਜੇ ਸੂਏ ਸੂਣਾ।
ਹਾਂ, ਦੂਜੇ ਸੂਏ ਸੂਣ ਵਾਲੀ। ਹਾਂ।
ਕਹਿ ਕੇ ਦਿਨਾਂ ਦੀ ਕੱਚੀ ਆ?
ਇਹ ਬਸ ਹਫ਼ਤਾ ਕੁ ਲਊ ਜੀ, 8 ਤਰੀਕ ਨੂੰ ਪੂਰੇ ਦਿਨ ਹੋ ਜਾਣਗੇ।
ਹਫ਼ਤਾ ਕੁ ਲੈਂਦੀ ਆ। ਠੀਕ ਆ, ਘਰ ਦੀ ਆਪਣੀ?
ਹਾਂ, ਘਰ ਦੀ ਝੋਟੀ ਹੈ ਜੀ।
ਠੀਕ ਆ, ਪਹਿਲੇ ਸੂਏ ਦੁੱਧ ਕਿੰਨਾ ਕੱਢਿਆ ਨੇ ਬਾਈ?
ਇਹਦਾ 12 ਲੀਟਰ ਜੀ।
12 ਲੀਟਰ। ਇਸ ਵਾਰ ਕੀ ਉਮੀਦ ਰਹੂ?
ਹਾਂਜੀ, ਇਹ 15 ਤੇ ਜਾਊ ਜੀ।
ਠੀਕ ਆ, ਤੇ ਰੇਟ ਦੀ ਗੱਲ ਆਈ ਨੇ ਬਾਈ, ਰੇਟ ਕੀ ਕਰਤਾ ਇਹਦਾ?
ਹਾਂ, ਰੇਟ 170 ਜੀ।
1,70,000।
ਹਾਂਜੀ,
ਠੀਕ ਆ, ਲੈਣ ਦੇਣਾ
ਬਸ ਕਰਦਾ ਕੋਈ ਮਾਨਤਾਨ ਮੌਕੇ ਤੇ।
ਮਾਨ ਤਾਨ ਹੋ ਜੂ।
ਹਾਂ,
ਤੇ ਜਿਹੜੀ ਆਪਣੀ ਇਹ ਦੂਜੀ ਝੋਟੀ, ਇਹ ਸੂਈ ਹੋਈ ਆ ਹਨਾ, ਇਹ ਕਿੰਨੇ ਸੂਏ ਸੂਈ ਆ?
ਹਾਂਜੀ।
ਤੀਜੇ ਸੂਏ। ਠੀਕ ਆ, ਕਹਿ ਕੇ ਦਿਨ ਹੋ ਗਏ ਬਾਈ ਸੂਈ ਨੂੰ? ਠੀਕ ਆ, ਬੱਚਾ ਮਗਰ ਕੱਟੀ ਆ ਕੱਟਾ? ਠੀਕ ਆ, ਤੇ ਦੁੱਧ ਦੀ ਗੱਲ ਕਰੀਏ ਬਾਈ, ਦੁੱਧ ਕਿੰਨਾ ਕਾ?
14 ਲੀਟਰ ਤੋਂ ਪਲੱਸ ਆ। ਠੀਕ ਆ। ਤੇ ਰੇਟ ਬਾਈ? 1.5 ਲੱਖ ਰੁਪਏ ਮੁੱਲ ਕਰਦੇ ਹੋ। ਠੀਕ ਆ। ਨੰਬਰ ਬੋਲ ਦਿਓ ਇੱਕ ਵਾਰੀ ਆਪਣਾ।
86996 78992।
86996 78992। ਪਿੰਡ ਆਪਣਾ ਕਿਹੜਾ ਰਹਿੰਦਾ? ਨਾਤੀ ਰਹਿੰਦਾ। ਠੀਕ ਆ। ਨੰਬਰ ਬਾਈ ਆਪਣਾ?
94177 ਜੀ, 52004।
94177 52004 ਆ।
ਹਾਂਜੀ।
ਠੀਕ ਆ। ਲੈ ਵੀ ਇਹ ਬਾਈ ਦਾ ਨੰਬਰ ਹੈਗਾ ਇਹਦਾ, ਤੇ ਦੂਜਾ ਬੋਲਿਆ ਆ ਬਾਈ ਦਾ ਨੰਬਰ। ਪਿੰਡ ਨਾਤਾ ਦੋਨਾਂ ਦਾ, ਜ਼ਿਲ੍ਹਾ ਤਲਵੰਡੀ ਬਠਿੰਡਾ, ਤਹਿਸੀਲ ਤਲਵੰਡੀ ਸਾਬੋ ਰਹਿ ਜਾਂਦੇ ਆ। ਜੇ ਕਿਸੇ ਪਸ਼ੂ ਦੇ ਭਰਾ ਨੇ ਖਰੀਦਣੇ ਆ ਤਾਂ ਇਹ ਬਾਈਆਂ ਨਾਲ ਤੁਸੀਂ ਸੰਪਰਕ ਜਿਹੜਾ ਕਰ ਸਕਦੇ ਹੋ। ਇੱਕ ਸੂਣ ਵਾਲੀ ਆ ਤੇ ਇੱਕ ਤਾਜੀ ਸੂਈ ਹੋਈ ਆ। ਠੀਕ ਆ ਜੀ। ਦੋਸਤੋ, ਤੁਹਾਨੂੰ ਇੱਕ ਆਪਾਂ ਨੀਲੀ ਰਾਵੀ ਦੀ ਮੱਝ ਜਿਹੜੀ ਹੋਰ ਤੋਰ ਕੇ ਦਿਖਾਉਣੇ ਆਗੇ, ਡਿਟੇਲ ਆਪਾਂ ਸਾਰੀ ਲੈ ਕੇ ਦੇਵਾਂਗੇ। ਪਹਿਲਾਂ ਤੁਸੀਂ ਤੁਰਦੇ ਨੂੰ ਚੈੱਕ ਕਰ ਲਿਓ, ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂ ਬਾਈਆਂ ਤੋਂ ਵੀ ਕਿੰਨਾ ਦੁੱਧ ਆ, ਕੀ ਮਾਲ ਮੁੱਲ ਕਰਦੇ ਆ, ਹਨਾ। ਤੁਰਦੇ ਨੂੰ ਚੈੱਕ ਕਰ ਲਿਓ, ਥਣ ਹਵਾਨਾ ਦੇ ਸਕਦੇ ਤੁਸੀਂ, ਆਰਡਰ ਸੋਹਣਾ ਲੱਗਿਆ ਇਹਨੂੰ, ਚਾਰੇ ਥਣ ਇੱਕੋ ਜਿਹੇ ਆ। ਬਾਕੀ ਬਾਈਆਂ ਨਾਲ ਕਰਦੇ ਆ ਗੱਲਬਾਤ ਆਪਾਂ। ਜੇ ਕਿਸੇ ਭਰਾ ਨੇ ਨੀਲੀ ਰਾਵੀ ਤੇ ਕੰਮ ਕਰਨਾ ਤਾਂ ਤੁਸੀਂ ਆਹ ਮੱਝ ਜਿਹੜੀ ਖਰੀਦ ਸਕਦੇ ਹੋਗੇ, ਚੰਗੇ ਟੀਕੇ ਚੰਗੇ ਸੀਮਨ ਭਰਾ ਕੇ ਤਾਂ ਨੀਲੀ ਰਾਵੀ ਦੇ ਬੱਚੇ ਜਿਹੜੇ ਮੱਝ ਤੋਂ ਲੈ ਸਕਦੇ ਹੋ। ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਆ ਬਾਈ ਦਾ?
ਮੇਰਾ ਨਾਮ ਸੁਖਵਿੰਦਰ ਜੀ।
ਸੁਖਵਿੰਦਰ, ਪਿੰਡ ਕਿਹੜਾ ਬਾਈ?
ਭੂੰਦੜਾ ਜੀ।
ਭੁੰਦੜਾ, ਜ਼ਿਲ੍ਹਾ ਬਠਿੰਡਾ ਰਹਿ ਜਾਂਦਾ।
ਹਾਂਜੀ ਹਾਂਜੀ।
ਠੀਕ ਆ। ਤਹਿਸੀਲ ਆਪਣੋਂ ਰਾਮਪੁਰਾ ਪੈਂਦੀ ਆ?
ਆਪਾਂ ਨੂੰ ਮੌੜ ਪੈਂਦੀ ਹੈ ਜੀ।
ਮੌੜ ਪੈ ਜਾਂਦੀ ਆ।
ਹਾਂਜੀ।
ਠੀਕ ਆ ਬਾਈ, ਕਿੰਨੇ ਸੂਏ ਸੂਈ ਆ ਮੱਝ?
ਇਹ ਤੀਜੇ ਸੂਏ ਜੀ।
ਤੀਜੇ ਸੂਏ। ਘਰ ਦੀ ਆ ਕਿ ਵਪਾਰ ਦਾ ਕੰਮ ਆਪਣਾ?
ਨਹੀਂ, ਇਹ ਘਰ ਦੀ ਹੈ ਜੀ ਆਪਣੀ।
ਇਹ ਘਰ ਦੀ ਆ।
ਹਾਂਜੀ।
ਠੀਕ ਆ। ਬੱਚਾ ਕੀ ਆ ਬਾਈ ਮਗਰ?
ਮਗਰ ਕੱਟੀ ਬਾਈ ਜੀ।
ਠੀਕ ਆ। ਦੁੱਧ ਦੀ ਗੱਲ ਕਰੀਏ ਬਾਈ, ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਬਾਈ 14 ਕੁ ਲੀਟਰ ਚੋਇਆ ਆਪਾਂ, ਮਤਲਬ ਕਿ ਦੋ ਸੂਏ ਚੋਲੀ ਆ। ਪਹਿਲਾਂ ਮਤਲਬ ਕਿ 11 ਕੁ ਲੀਟਰ ਦਿੱਤਾ ਪਹਿਲੇ ਸੂਏ।
ਠੀਕ ਆ।
ਹਾਂਜੀ, ਦੂਜੇ ਸੂਏ 14 ਕੁ ਲੀਟਰ ਦੁੱਧ ਦਿੱਤਾ।
ਠੀਕ ਆ, ਠੀਕ ਆ, ਠੀਕ ਆ। ਮੰਨ ਲਓ ਵੀ 14-15 ਲੀਟਰ ਵਾਲੀ ਹੈਗੀ ਹੈਗੀ।
ਹਾਂਜੀ ਹਾਂਜੀ ਹਾਂ।
ਠੀਕ ਆ। ਰੇਟ ਦੀ ਗੱਲ ਆ ਜਾਂਦੀ ਬਾਈ, ਰੇਟ ਕੀ ਕਰਤਾ?
ਰੇਟ ਬਾਈ ਕਰਨ ਨੂੰ ਤਾਂ ਆਪਾਂ ਵਧੀਆ ਆਪਾਂ ਕਿੰਨੇ ਹੀ ਕਰੀ ਚੱਲੀਏ, ਪਰ ਦੇਵਾਂਗੇ ਇੱਕ ਵੀਹ ਦੀ ਜੀ।
ਠੀਕ ਆ। ਮੰਡੀ 1,20,000 ਦੀ।
ਹਾਂਜੀ ਹਾਂਜੀ।
ਠੀਕ ਆ। ਨੰਬਰ ਬੋਲ ਦੇ ਇੱਕ ਵਾਰੀ ਬਾਈ ਆਪਣਾ।
ਆਪਣਾ ਹੈਗਾ 94171 ਜੀ, 17912 ਜੀ।
94171 17912
ਇੱਕ ਨੰਬਰ ਆਪਣਾ ਹੋਰ ਹੈ 98776 29177 ਜੀ।
98776 29177।
ਹਾਂਜੀ ਹਾਂਜੀ।
ਲੈ ਵੀ ਬਾਈ ਦਾ ਇਹ ਨੰਬਰ ਹੈਗਾ। 14 ਕਿਲੋ ਬਾਈ ਕਹਿੰਦਾ ਦੂਜੇ ਸੂਏ ਦਿੱਤਾ। ਬਾਕੀ ਰੇ 14-15 ਕਿਲੋ ਦੁੱਧ ਵਾਲੀ ਮੱਝ ਹੈਗੀ ਹੈਗੀ, ਥਣ ਹਵਾਨਾ ਚੰਗਾ ਲੱਗਾ ਹੋਇਆ। ਜੇ ਕਿਸੇ ਭਰਾ ਨੇ ਨੀਲੀ ਰਾਵੀ ਲੈਣੀ ਹੋਈ ਘਰੇ ਦੁੱਧ ਪੀਣ ਨੂੰ ਤਾਂ ਬਾਕੀ ਬਾਈਆਂ ਨਾਲ ਤੁਸੀਂ ਜਿਹੜਾ ਸੰਪਰਕ ਕਰ ਸਕਦੇ ਹੋ। ਠੀਕ ਆ ਜੀ। ਤੇ ਅੱਜ ਦੀ ਮੰਡੀ ਦੇ ਵਿੱਚ ਇੰਨੇ ਹੀ, ਤੇ ਰਾਮਪੁਰਾ ਪਸ਼ੂ ਮੰਡੀ ਤੇ ਜਿਹੜਾ ਆਪਾਂ ਪਹੁੰਚੇ ਸੀਗੇ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਲਾਈਕ ਸ਼ੇਅਰ ਜਰੂਰ ਕਰਿਆ ਕਰੋ। ਮਿਲਦੇ ਹਾਂ ਅਗਲੀ ਮੰਡੀ ਤੇ ਕਿਸੇ ਤੇ। ਧੰਨਵਾਦ ਜੀ।